ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਮਾਤਾ ਸਾਹਿਬ ਕੌਰ ਜੀ ਦਾ ਇਤਿਹਾਸ। ਅੱਜ ਦੀ ਸਾਖੀ ਦੇ ਵਿੱਚ ਆਪਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਸੁਪਤਨੀ, ਜਿਨ੍ਹਾਂ ਨੂੰ ਇਤਿਹਾਸ ਨੇ ਕੁਵਾਰਾ ਡੋਲਾ ਕਹਿ ਕੇ ਸਤਿਕਾਰਿਆ ਹੈ, ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ, ਜਾਂ ਜਿਨ੍ਹਾਂ ਨੂੰ ਮਾਤਾ ਸਾਹਿਬ ਕੌਰ ਜੀ ਵੀ ਕਿਹਾ ਜਾਂਦਾ ਹੈ। ਅੱਜ ਆਪਾਂ ਮਾਤਾ ਸਾਹਿਬ ਕੌਰ ਜੀ ਦੇ ਜੀਵਨ ਬਾਰੇ ਜਾਣਦੇ ਹਾਂ। ਮਾਤਾ ਸਾਹਿਬ ਕੌਰ ਜੀ ਰੁਸਤਾਦ ਦੇ ਰਹਿਣ ਵਾਲੇ ਸਨ। ਪਰਮਾਤਮਾ ਨੇ ਐਸੇ ਗੁਣ ਬਖਸ਼ੇ ਮਾਤਾ ਸਾਹਿਬ ਕੌਰ ਜੀ ਨੂੰ, ਬਾਣੀ ਪੜ੍ਹਨੀ, ਸੇਵਾ ਕਰਨੀ ਅਤੇ ਪਿਆਰ ਕਰਨਾ। ਮਾਤਾ ਸਾਹਿਬ ਕੌਰ ਜੀ ਬਹੁਤ ਹੀ ਬਾਣੀ ਦੇ ਨਾਲ ਜੁੜੇ ਹੋਏ ਹਨ ਅਤੇ ਗੁਰੂ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਹਨ। ਸੰਗਤ ਜੀ, ਜਿੰਨੀ ਵੀ ਰੋਹਤਾਸ ਦੀ ਸੰਗਤ ਸੀ, ਉਹ ਮਾਤਾ ਸਾਹਿਬ ਕੌਰ ਜੀ ਨੂੰ ਸ਼ੁਰੂ ਤੋਂ ਹੀ ਦੇਵੀ ਕਹਿ ਕੇ ਸਤਿਕਾਰਿਆ ਕਰਦੇ ਸਨ, ਕਿਉਂਕਿ ਮਾਤਾ ਸਾਹਿਬ ਦੇਵਾਂ ਜੀ ਦੇ ਅੰਦਰ ਬੜੇ ਰੱਬੀ ਗੁਣ ਸਨ। ਤਾਂ ਸੰਗਤ ਜੀ, ਇਹ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਕਰਦਿਆਂ ਮਾਤਾ ਸਾਹਿਬ ਦੇਵਾਂ ਜੀ ਵੱਡੇ ਹੋ ਜਾਂਦੇ ਹਨ। ਤਾਂ ਉਹਨਾਂ ਦੇ ਮਾਤਾ ਪਿਤਾ ਜੀ ਸੋਚਦੇ ਹਨ ਕਿ ਕਿਉਂ ਨਾ ਮਾਤਾ ਸਾਹਿਬ ਦੇਵਾ ਜੀ ਦਾ ਆਨੰਦ ਕਾਰਜ ਕਰ ਦਈਏ। ਪਰ ਸੰਗਤ ਜੀ, ਮਾਤਾ ਸਾਹਿਬ ਦੇਵਾਂ ਜੀ ਨੇ ਆਪਣੇ ਮਨ ਦੇ ਵਿੱਚ ਇੱਕ ਫੁਰਨਾ ਪੈਦਾ ਕੀਤਾ ਹੋਇਆ ਸੀ, ਜੇਕਰ ਮੇਰਾ ਆਨੰਦ ਕਾਰਜ ਹੋਵੇਗਾ ਤਾਂ ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਹੋਵੇ। ਜੇਕਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਮੇਰਾ ਆਨੰਦ ਕਾਰਜ ਨਹੀਂ ਹੁੰਦਾ ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਆਨੰਦ ਕਾਰਜ ਨਹੀਂ ਕਰਵਾਵਾਂਗੀ ਅਤੇ ਮੈਂ ਸਾਰੀ ਉਮਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਕਰਦੀ ਰਹਾਂਗੀ। ਤੇ ਮਾਤਾ ਸਾਹਿਬ ਦੇਵਾਂ ਜੀ ਮਨ ਵਿੱਚ ਸੋਚਦੇ ਹਨ ਕਿ ਪਰਮਾਤਮਾ ਵਾਹਿਗੁਰੂ ਕੋਈ ਐਸੀ ਖੇਡ ਵਰਤ ਜਾਵੇ ਕਿ ਮੇਰਾ ਆਨੰਦ ਕਾਰਜ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ ਹੋ ਜਾਵੇ। ਤਾਂ ਜਦੋਂ ਮਾਤਾ ਸਾਹਿਬ ਦੇਵਾ ਜੀ ਦੇ ਮਾਤਾ ਪਿਤਾ ਜੀ ਆਨੰਦ ਕਾਰਜ ਦੀ ਗੱਲ ਕਰਦੇ ਹਨ ਤਾਂ ਮਾਤਾ ਸਾਹਿਬ ਦੇਵਾ ਜੀ ਆਪਣੇ ਮਨ ਦਾ ਫੁਰਨਾ ਆਪਣੇ ਮਾਤਾ ਪਿਤਾ ਦੇ ਸਨਮੁਖ ਰੱਖਦੇ ਹਨ। ਤਾਂ ਮਾਤਾ ਸਾਹਿਬ ਦੇਵਾ ਜੀ ਦੀ ਇਹ ਗੱਲ ਸੁਣ ਕੇ ਉਹਨਾਂ ਦੇ ਪਿਤਾ ਜੀ ਬੜੇ ਪ੍ਰਸੰਨ ਹੁੰਦੇ ਹਨ, ਖੁਸ਼ ਹੁੰਦੇ ਹਨ ਕਿ ਸਾਡੀ ਸਪੁੱਤਰੀ ਦਾ ਫੁਰਨਾ ਬੜਾ ਪਵਿੱਤਰ ਹੈ। ਮਾਤਾ ਸਾਹਿਬ ਕੌਰ ਦੇ ਪਿਤਾ ਜੀ ਅਤੇ ਉੱਥੋਂ ਦੀਆਂ ਕੁਝ ਸੰਗਤਾਂ ਮਾਤਾ ਸਾਹਿਬ ਕੌਰ ਜੀ ਦੇ ਆਨੰਦ ਕਾਰਜ ਦੇ ਲਈ ਅਨੰਦਪੁਰ ਸਾਹਿਬ ਆਉਂਦੇ ਹਨ ਅਤੇ ਸਾਰੇ ਮਨ ਵਿੱਚ ਇਹ ਸੋਚਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕਰਾਂਗੇ, ਸਾਡੀ ਬੱਚੀ ਦੇ ਮਨ ਦਾ ਇਹ ਫੁਰਨਾ ਹੈ ਅਤੇ ਕਿਰਪਾ ਕਰਕੇ ਸਾਡੀ ਬੱਚੀ ਦੇ ਫੁਰਨੇ ਨੂੰ ਭਾਗ ਲਾਏ ਜਾਣ। ਅਨੰਦਪੁਰ ਸਾਹਿਬ ਜਦੋਂ ਪਹੁੰਚਦੇ ਹਨ ਤਾਂ ਧੰਨ ਸ਼੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਇਹ ਫੁਰਨਾ ਰੱਖਿਆ ਗਿਆ ਕਿ ਜਿੰਨੀ ਇਹ ਸੰਗਤ ਪਹੁੰਚੀ ਹੈ ਗੁਰੂ ਪਾਤਸ਼ਾਹ ਜੀ, ਇਹ ਸਾਰੀ ਸੰਗਤ ਸਾਡੀ ਬੱਚੀ ਨੂੰ ਦੇਵੀ ਕਹਿ ਕੇ, ਦੇਵੀ ਮਾਤਾ ਕਹਿ ਕੇ ਸਤਿਕਾਰਦੇ ਹਨ ਅਤੇ ਇਹਨਾਂ ਸਾਰੀਆਂ ਸੰਗਤਾਂ ਦੇ ਮਨ ਵਿੱਚ ਇਹ ਹੈ ਕਿ ਮਾਤਾ ਸਾਹਿਬ ਦੇਵਾ ਜੀ ਦਾ ਆਨੰਦ ਕਾਰਜ ਕਰਵਾਉਣਾ ਹੈ ਤਾਂ ਉਹ ਗੁਰੂ ਪਾਤਸ਼ਾਹ ਜੀ ਦੇ ਨਾਲ ਹੀ ਕਰਵਾਉਣਾ ਹੈ ਅਤੇ ਤੁਸੀਂ ਸਾਨੂੰ ਆਗਿਆ ਦੇਵੋ। ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਸੰਗਤੋ, ਮੈਂ ਇਹ ਜਿਹੜਾ ਗ੍ਰਸਤੀ ਜੀਵਨ ਹੈ ਉਹ ਨਿਭਾ ਚੁੱਕਾ ਹਾਂ। ਮੇਰੇ ਘਰ ਵਿੱਚ ਚਾਰ ਪੁੱਤਰ ਹਨ। ਮਾਤਾ ਜੀਤੋ ਅਤੇ ਮਾਤਾ ਸੁੰਦਰੀ ਜੀ ਮੇਰੀ ਧਰਮ ਧਰਮ ਪਤਨੀਆਂ ਹਨ ਅਤੇ ਅਤੇ ਇਸ ਤੋਂ ਬਾਅਦ ਮੈਂ ਗ੍ਰਸਤੀ ਜੀਵਨ ਦੀ ਆਰੰਭਤਾ ਬਾਰੇ ਸੋਚ ਵੀ ਨਹੀਂ ਸਕਦਾ। ਅਤੇ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਜੋ ਤੁਸੀਂ ਇਹ ਫੁਰਨਾ ਲੈ ਕੇ ਆਏ ਹੋ ਇਹ ਕਦੀ ਨਹੀਂ ਪੂਰਾ ਹੋ ਸਕਦਾ। ਪਰ ਫਿਰ ਜਦੋਂ ਮਾਤਾ ਸਾਹਿਬ ਦੇਵਾ ਜੀ ਦੀ ਸੰਗਤ ਨੇ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸਾਂ ਕਰੀਆਂ, ਬੇਨਤੀਆਂ ਕਰੀਆਂ, ਤਾਂ ਫਿਰ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਠੀਕ ਹੈ, ਮੈਂ ਮਾਤਾ ਸਾਹਿਬ ਦੇਵਾ ਜੀ ਦੇ ਨਾਲ ਆਨੰਦ ਕਾਰਜ ਕਰਵਾ ਤਾਂ ਲਵਾਂਗਾ, ਪਰ ਮੇਰੀਆਂ ਦੋ ਸ਼ਰਤਾਂ ਹਨ। ਸਾਡਾ ਅਧਿਆਤਮਿਕ ਸੰਬੰਧ ਤਾਂ ਜ਼ਰੂਰ ਹੋਵੇਗਾ, ਪਰ ਸਰੀਰਕ ਸੰਬੰਧ ਕਦੀ ਨਹੀਂ ਹੋਵੇਗਾ। ਅਤੇ ਦੂਸਰੀ ਸ਼ਰਤ ਇਹ ਕਹੀ, ਖਾਲਸੇ ਦੀ ਸੇਵਾ ਕਰੇਗੀ, ਜੋ ਵੀ ਗੁਰੂ ਨਾਨਕ ਦੇ ਘਰ ਤੋਂ ਸੇਵਾ ਲੱਗਣੀ ਹੈ ਉਹ ਮਾਤਾ ਸਾਹਿਬ ਦੇਵਾ ਜੀ ਹੱਸ ਕੇ ਨਿਭਾਉਣਗੇ। ਪਰ ਸੰਗਤ ਜੀ, ਹੋਰ ਮਾਤਾ ਸਾਹਿਬ ਦੇਵਾ ਜੀ ਨੂੰ ਕੀ ਚਾਹੀਦਾ ਸੀ? ਜਿਨ੍ਹਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਿਵਾਸ ਮਿਲ ਗਿਆ ਹੋਵੇ, ਸੰਗਤ ਜੀ ਉਹਨਾਂ ਨੂੰ ਹੋਰ ਕੀ ਚਾਹੀਦਾ ਹੈ? ਉਸ ਤੋਂ ਬਾਅਦ ਮਾਤਾ ਸਾਹਿਬ ਦੇਵਾ ਜੀ ਦੀ ਹੋਰ ਕੋਈ ਇੱਛਾ ਹੀ ਨਹੀਂ ਸੀ। ਮਾਤਾ ਸਾਹਿਬ ਦੇਵਾ ਜੀ ਦਾ ਆਨੰਦ ਕਾਰਜ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ ਹੋ ਜਾਂਦਾ ਹੈ। ਸੰਗਤ ਜੀ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਧਿਆਤਮਿਕ ਰਿਸ਼ਤਾ ਮਾਤਾ ਸਾਹਿਬ ਕੌਰ ਜੀ ਨਾਲ ਹਮੇਸ਼ਾ ਨਿਭਾਇਆ ਅਤੇ ਮਾਤਾ ਸਾਹਿਬ ਕੌਰ ਜੀ ਅੰਮ੍ਰਿਤ ਪਾਨ ਕਰਕੇ, ਅੰਮ੍ਰਿਤ ਛਕ ਕੇ ਮਾਤਾ ਸਾਹਿਬ ਦੇਵਾ ਜੀ ਤੋਂ ਮਾਤਾ ਸਾਹਿਬ ਕੌਰ ਜੀ ਬਣ ਗਏ ਸਨ। ਅਤੇ ਮਾਤਾ ਸਾਹਿਬ ਦੇਵਾ ਜੀ ਦਾ ਇੱਕ ਫੁਰਨਾ ਹੋਰ ਵੀ ਸੀ ਕਿ ਜਿੰਨਾ ਚਿਰ ਮੈਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੱਖਾਂ ਦੇ ਨਾਲ ਦਰਸ਼ਨ ਨਾ ਕਰ ਲਵਾਂ ਅਤੇ ਆਪਣੇ ਹੱਥਾਂ ਦੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਪ੍ਰਸ਼ਾਦਾ ਨਾ ਛਕਾ ਦੇਵਾਂ, ਓਨੀ ਦੇਰ ਤੱਕ ਮੈਂ ਆਪਣੇ ਮੁਖ ਵਿੱਚ ਪਾਣੀ ਦਾ ਘੁੱਟ ਤੱਕ ਨਹੀਂ ਪਾਵਾਂਗੀ, ਓਨੀ ਦੇਰ ਤੱਕ ਮੈਂ ਪਾਣੀ ਦਾ ਘੁੱਟ ਤੱਕ ਵੀ ਨਹੀਂ ਪੀਵਾਂਗੀ। ਇਸੇ ਤਰ੍ਹਾਂ ਰੋਜ਼ ਗੁਰੂ ਕਲਗੀਧਰ ਪਾਤਸ਼ਾਹ ਜੀ ਸੱਚਖੰਡ ਤੋਂ ਚੱਲ ਕੇ ਮਾਤਾ ਸਾਹਿਬ ਦੇਵਾ ਜੀ ਦੇ ਗੁਰਦੁਆਰਾ ਸਾਹਿਬ ਤੱਕ ਸਾਹਿਬ ਤੱਕ ਮਾਤਾ ਸਾਹਿਬ ਦੇਵਾ ਜੀ ਦੇ ਕੋਲ ਆ ਕੇ ਪ੍ਰਸ਼ਾਦਾ ਛਕਦੇ ਅਤੇ ਉਸ ਤੋਂ ਬਾਅਦ ਫਿਰ ਮਾਤਾ ਸਾਹਿਬ ਦੇਵਾ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਆਪਣੀ ਅੱਖਾਂ ਦੇ ਨਾਲ ਦਰਸ਼ਨ ਕਰਕੇ ਉਸ ਤੋਂ ਬਾਅਦ ਫਿਰ ਮਾਤਾ ਸਾਹਿਬ ਦੇਵਾ ਜੀ ਪਾਣੀ ਦਾ ਘੁੱਟ ਪੀਂਦੇ। ਅਤੇ ਕਾਫੀ ਲੰਮਾ ਸਮਾਂ ਮਾਤਾ ਸਾਹਿਬ ਦੇਵਾ ਜੀ ਨੇ ਸੇਵਾ ਕੀਤੀ। ਅਤੇ ਇੱਕ ਦਿਨ ਮਾਤਾ ਸਾਹਿਬ ਦੇਵਾ ਜੀ ਦੇ ਮਨ ਵਿੱਚ ਇੱਕ ਦਿਨ ਫੁਰਨਾ ਆਉਂਦਾ ਹੈ ਕਿ ਮੈਨੂੰ ਵੀ ਮਾਤਾ ਕਹਿਣ ਵਾਲਾ ਬਾਲਕ ਚਾਹੀਦਾ ਹੈ। ਜਦੋਂ ਮਾਤਾ ਸਾਹਿਬ ਦੇਵਾ ਜੀ ਨੇ ਇਹ ਆਪਣੇ ਮਨ ਦਾ ਫੁਰਨਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਨਮੁਖ ਰੱਖਿਆ ਤਾਂ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਸਾਹਿਬ ਦੇਵਾ, ਜਿਹੜੇ ਬਚਨ ਮੈਂ ਸੰਗਤ ਦੇ ਨਾਲ ਕੀਤੇ ਹਨ, ਉਹ ਬਚਨਾਂ ਤੋਂ ਮੈਂ ਕਦੀ ਵੀ ਮੁੱਕਰ ਨਹੀਂ ਸਕਦਾ। ਹਾਂ, ਤੇਰੀ ਇਹ ਮੰਗ ਹੈ ਕਿ ਮੈਨੂੰ ਵੀ ਕੋਈ ਮਾਂ ਕਹਿਣ ਵਾਲਾ ਹੋਵੇ, ਤਾਂ ਅੱਜ ਤੋਂ ਬਾਅਦ ਮੇਰਾ ਖਾਲਸਾ ਤੇਰੀ ਝੋਲੀ ਵਿੱਚ ਪਾਇਆ ਅਤੇ ਯਾਦ ਰੱਖਣਾ, ਅੱਜ ਤੋਂ ਬਾਅਦ ਖਾਲਸੇ ਦੀ ਮਾਂ ਤੁਸੀਂ ਹੋਵੋਗੇ। ਖਾਲਸਾ ਜਿਹੜਾ ਮੇਰਾ ਪੁੱਤ ਹੈ, ਉਹ ਤੁਹਾਡੀ ਝੋਲੀ ਵਿੱਚ ਪਾਉਂਦੇ ਹਾਂ, ਪਾ ਦਿੱਤਾ ਹੈ। ਜਿੱਥੇ ਵੀ ਕੋਈ ਗੁਰੂ ਕਾ ਸਿੱਖ ਹੋਵੇਗਾ ਅਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਵੇਗਾ ਕਿ ਤੁਹਾਡੇ ਅਧਿਆਤਮਿਕ ਮਾਤਾ ਪਿਤਾ ਕੌਣ ਹਨ, ਤਾਂ ਖਾਲਸੇ ਦਾ ਹਰ ਇੱਕ ਧੀ, ਹਰ ਇੱਕ ਪੁੱਤ ਆਪਣੇ ਮੁਖੋਂ ਇਹੀ ਕਹੇਗਾ, ਸਾਡੇ ਅਧਿਆਤਮਿਕ ਪਿਤਾ ਗੁਰੂ ਗੋਬਿੰਦ ਸਿੰਘ ਅਤੇ ਅਧਿਆਤਮਿਕ ਮਾਤਾ ਸਾਹਿਬ ਕੌਰ ਜੀ ਹਨ। ਅੱਜ ਤੋਂ ਬਾਅਦ ਤੁਸੀਂ ਖਾਲਸੇ ਦੀ ਮਾਤਾ ਹੋ ਅਤੇ ਤੁਹਾਨੂੰ ਖਾਲਸਾ ਅੱਜ ਤੋਂ ਬਾਅਦ ਮਾਤਾ ਕਹਿ ਕੇ ਸਤਿਕਾਰਿਆ ਕਰੇਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।